ਬਾਈ ਟ੍ਰੈਫਿਕ ਨਾ ਦੇਵੇ, ਗੱਡੀ ਲੈਣ ਪਰ ਲੈ ਕੇ ਆਓ ਬਾਈ ਜੀ। ਬਾਈ ਗੱਡੀ ਮੋਟਰਸਾਈਕਲ ਲੈਣ ਪਰ ਲੈ ਕੇ ਆਓ।
ਉਹ ਸਾਈਡ ਤੇ ਹੋ ਜਾਓ। ਉਹ ਮੰਦਵਾਲ। ਹਾਂਜੀ, ਕਿਵੇਂ ਆ? ਬਹੁਤ ਵਧੀਆ।
ਜਦੋਂ ਉਹਨਾਂ ਦਾ ਸਾਰਿਆਂ ਨੂੰ ਮੇਰਾ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਇਕੱਠਿਆਂ ਨੇ ਰਹਿਣਾ।
ਮੈਂਬਰ ਨੂੰ ਬੇਨਤੀ ਹੈ ਜੀ, ਬਾਕੀ ਆਏ ਮੇਰੇ ਵੀਰ ਵਾਲੇ ਵੀ ਦਾ ਵੀਰ ਵਾਲੇ ਬਹੁਤ ਧੰਨਵਾਦ। ਹਾਂ ਆਓ ਜੀ, ਮਾਸਟਰ ਜਗਦੀਪ ਸਿੰਘ ਜੀ, ਬੂਟਾ ਸਿੰਘ ਬਹੁਤ ਸ਼ੁਕਰੀਆ ਰੰਗਾ ਸਾਹਿਬ।
ਭਾਈ ਜੀ ਬਹਿ ਜਾਓ। ਮੱਖਣ ਜੀ, ਮੱਖਣ ਜੀ।
ਹਾਂ, ਨਿਰਮਲ ਸਿੰਘ ਜੀ। ਕਦੋਂ ਕਰਿਆ? ਹੋਰ ਮਿਲਦੀ ਸਿੰਘ
ਮੰਨੂ ਜੀ, ਯੂਥ ਅਕਾਲੀ ਦਲ ਪੂਰਾ ਇਕੱਠ ਕਰਕੇ ਲਿਆਏ ਮੰਨੂ ਜੀ। ਐਸਪੀ ਸਾਹਿਬ ਪੰਜਾਬ। ਹੈਲੋ, ਅੰਦਾ ਸਾਹਿਬ ਆ ਗਏ ਉੱਥੇ। ਅੱਜ ਫਿਰ ਮੇਰੇ ਤੇ ਫਿਰ ਨੇ ਫੋਟੋ ਪਾਏ ਆ ਉਹਨਾਂ ਨੂੰ ਅਲੱਗ। ਹਾਂਜੀ ਹਾਂਜੀ, ਮੈਨੂੰ ਇਹ
ਬੜਾ ਬੜੇ ਫੋਟੋਗ੍ਰਾਫਰ ਜਾਣਦੇ ਮੇਰੇ ਵੀਰ ਜੀ, ਉਹਨਾਂ ਦਾ ਗੱਡੀ ਵੀ ਲਾ ਗਿਆ ਸੀ।
ਭਾਈ ਜੀ ਬਹਿ ਜਾਓ, ਭਾਈ ਜੀ ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਕ ਵਾਰੀ ਬਹਿ ਜਾਓ।
ਹਾਂਜੀ ਡਾਕਟਰ ਸਾਹਿਬ, ਕੀ ਹਾਲ ਆ? ਹਾਂਜੀ, ਹਲਕਾ ਲੀਡਰ ਜੀ ਹੋ ਗਏ ਜੀ। ਆਓ ਜੀ, ਅਰਮਾਨ ਸਾਹਿਬ ਕਿੱਥੇ ਨੇ ਬੱਚੇ? ਹਾਂਜੀ ਹਾਂਜੀ, ਆਓ ਜੀ, ਬਿਲਕੁਲ।
ਮੋਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਬਚਾਓ ਯਾਤਰਾ ਜਿਹੜੀ ਮੋਗੇ ਦੇ ਵਿੱਚ ਜੀ ਅੱਜ ਜਾ ਰਹੀ ਹੈ, ਮੇਨ ਬਾਜ਼ਾਰ ਵਿੱਚ ਦੀ ਲੰਡੇ ਕੇ ਹੁੰਦੀ ਹੋਈ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵਿੱਚ ਉਤਸ਼ਾਹ। ਸਾਡੇ ਸਮੂਹ ਵਰਕਰ ਸਾਹਿਬਾਨ, ਸਾਰੇ ਲੀਡਰ ਸਾਹਿਬਾਨ, ਨਾਲ ਨੇ ਪੰਜਾਬ ਬਚਾਓ ਯਾਤਰਾ ਦੇ, ਤੇ ਲੋਕਾਂ ਦੇ ਵਿੱਚ ਐਡਾ ਵੱਡਾ ਭਾਰੀ ਉਤਸ਼ਾਹ ਹੈ, ਖਾਸ ਕਰਕੇ ਨੌਜਵਾਨਾਂ ਦੇ ਵਿੱਚ। ਅੱਜ ਦੇਖੋ ਤੁਸੀਂ ਨੌਜਵਾਨ ਕਿਵੇਂ ਮੋਟਰਸਾਈਕਲਾਂ ਤੇ ਕੇਸਰੀ ਝੰਡੇ ਲੈ ਕੇ ਅੱਗੇ ਚੱਲ ਰਹੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦੀ ਗੱਡੀ ਦੇ ਅੱਗੇ ਅਤੇ ਪਿੱਛੇ ਟਰੈਕਟਰਾਂ ਦਾ ਤੇ ਗੱਡੀਆਂ ਦਾ ਬਹੁਤ ਵੱਡਾ ਕਾਫਲਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਅੱਜ ਸੜਕਾਂ ਤੇ ਜਿਹੜਾ ਸੈਲਾਬ ਆ ਉਮੜਿਆ ਹੋਇਆ। ਤੇ ਮੈਂ ਸਮਝਦਾ ਕਿ ਪੂਰਾ ਪੰਜਾਬ ਜਿਹੜਾ ਉਹ ਨਹੀਂ, ਪੂਰਾ ਹਿੰਦੁਸਤਾਨ ਨਹੀਂ, ਪੂਰੇ ਵਰਲਡ ਦੇ ਵਿੱਚ ਲੋਕ ਦੇਖ ਰਹੇ ਨੇ ਕਿ ਪੰਜਾਬ ਬਚਾਓ ਯਾਤਰਾ 'ਚ ਕਿੱਡਾ ਵੱਡਾ ਉਤਸ਼ਾਹ, ਤੇ 13 ਦੀਆਂ 13 ਸੀਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਦੀਆਂ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਝੋਲੀ ਦੇ ਵਿੱਚ ਪਾਊਗਾ। ਪ੍ਰਧਾਨ ਸਾਹਿਬ ਦਾ ਕੱਦ ਆ ਜਿਹੜਾ ਹੋਰ ਉੱਚਾ ਹੋਊਗਾ।
ਇੱਥੇ ਜੀ ਪੰਜਾਬ ਬਚਾਓ ਕਿਵੇਂ ਲੱਗ ਰਿਹਾ ਜੀ?
ਬਾ ਆ ਗਈ ਜੀ ਯਾਤਰਾ। ਵੇਖੋ ਸਵਾਗਤ ਕਰਨ ਵਾਸਤੇ ਕਿੰਨਾ ਯੂਥ ਉਮੜਿਆ ਹੋਇਆ। ਮੇਰਾ ਖਿਆਲ 2000 2500 ਜਿਹੜਾ ਮੋਟਰਸਾਈਕਲ ਆ, ਇੰਨਾ ਇਕੱਠ, ਇੰਨੇ ਟਰੈਕਟਰ, ਇੰਨੀਆਂ ਗੱਡੀਆਂ ਲੈ ਕੇ ਲੋਕ ਸਾਰਾ ਵਿਧਾਨ ਸਭਾ ਹਲਕਾ ਇੱਥੇ ਸਵਾਗਤ ਕਰਨ ਵਾਸਤੇ ਮੌਜੂਦ ਆ। ਪ੍ਰਧਾਨ ਜੀ ਵੀ ਪੂਰੇ ਖੁਸ਼ ਆ ਵੇਖ ਕੇ ਇੰਨਾ ਇਕੱਠ, ਤੇ ਬੱਲੇ ਬੱਲੇ ਹੋਈ ਪਈ ਆ।
ਕੀ ਕਹੋਗੇ ਜੀ ਹੁਣ ਆਪ ਲੋਕਾਂ ਨੂੰ ਕੀ ਕਹੋਗੇ, ਕਿਉਂਕਿ ਦੁਬਾਰਾ ਸਮੀਕਰਨ ਫਿਰ ਬਦਲ ਰਿਹਾ?
ਮੈਂ ਕਿਹਾ ਜੀ ਸਮੀਕਰਨ ਕੀ, ਸਰਕਾਰ ਭੱਜੀ ਆਉਂਦੀ ਆ। ਲੋਕ ਤਾਂ ਐਂ ਕਹਿੰਦੇ ਖਿੱਚ ਕੇ ਸਰਕਾਰ ਲੈ ਆਈਏ, ਸਮਾਂ 3 ਸਾਲ ਮਿੰਟੋ ਮਿੰਟ ਹੀ ਲੰਘ ਜੇ, ਲੋਕ ਸਭਾ 'ਚ ਪਤਾ ਲੱਗ ਜੂਗਾ ਕੀ ਬਣਦਾ।
ਦੇ ਆਪਣੇ ਜ਼ਿਲ੍ਹੇ 'ਚ ਜਾਅਲੀ ਸ਼ਰਾਬ ਵੀ ਵਿਕੀ ਜਾਂਦੀ ਹੈ ਤੇ ਜਾਅਲੀ ਸ਼ਰਾਬ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ ਤੇ ਮੁੱਖ ਮੰਤਰੀ ਨੂੰ ਕੋਈ ਫਿਕਰ ਨਹੀਂ। ਲੋਕੀ ਹੜ੍ਹਾਂ ਨਾਲ ਬੜਾ ਨੁਕਸਾਨ ਹੋਇਆ, ਕੋਈ ਮੁਆਵਜ਼ਾ ਨਹੀਂ। ਗੜਿਆਂ ਨਾਲ ਹੋਇਆ, ਕੋਈ ਮੁਆਵਜ਼ਾ ਨਹੀਂ। ਆਪਣੇ ਦਵਾਈਆਂ ਗਲਤ ਫੜੀਆਂ ਗਈਆਂ, ਕੋਈ ਉਹਨਾਂ ਫਿਕਰ ਨਹੀਂ। ਹਾਲਾਤ ਐਜੇ ਬਣ ਗਏ ਪੰਜਾਬ 'ਚ ਕਿ ਐਂ ਲੱਗਦਾ ਕਿ ਮੁੱਖ ਮੰਤਰੀ ਕੋਈ ਸਰਕਾਰ ਹੀ ਹੈ ਨਹੀਂ। ਸਭ ਤੋਂ ਨਿਕੰਮਾ ਬੰਦਾ ਆਏਗਾ ਆਪਣਾ ਭਗਵੰਤ ਮਾਨ, ਕੱਲਾ ਲੁੱਟਣ ਵਾਸਤੇ ਆਏ ਆ। ਕੇਜਰੀਵਾਲ ਦਾ ਹੁਕਮ ਮੰਨਣ, ਜੋ ਕੇਜਰੀਵਾਲ ਕਹਿੰਦਾ ਉਹੀ ਕਰਦੇ ਇੱਥੇ, ਉਹਨੂੰ ਕੋਈ ਫਿਕਰ ਪੰਜਾਬ ਦਾ ਨਹੀਂ। ਸੋ ਤਾਈਓ ਮੈਂ ਜਿਹੜੀ ਯਾਤਰਾ ਹੈ, ਇਹਦਾ ਮਤਲਬ ਕੀ ਹੈ ਕਿ ਆਪਾਂ ਪੰਜਾਬ ਨੂੰ ਬਚਾ ਲਈਏ। ਪੰਜਾਬ ਨੂੰ ਇਕੱਲੀ ਖੇਤਰੀ ਪਾਰਟੀ ਬਚਾ ਸਕਦੀ ਹੈ, ਆਪਣਾ ਅਕਾਲੀ ਦਲ। ਇਤਿਹਾਸ ਗਵਾਹ ਹੈ, ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦੋਂ ਜਦੋਂ ਖੇਤਰੀ ਪਾਰਟੀ ਆਉਂਦੀ ਹੈ ਅਕਾਲੀ ਦਲ, ਉਦੋਂ ਹੀ ਤਰੱਕੀ ਪੰਜਾਬ 'ਚ ਹੁੰਦੀ ਹੈ। Thank you. Thank you.